ਹਾਂਜੀ ਵੀਰੋ, ਆਪਾਂ ਕੱਲ੍ਹ ਵੀਡੀਓ ਪਾਇਆ ਸੀ ਨਾ ਕਿ ਪਾਣੀ ਚੜ੍ਹਦਾ ਜਾ ਰਿਹਾ, ਪਾਣੀ ਚੜ੍ਹਦਾ ਜਾ ਰਿਹਾ। ਦੇਖੋ ਪਾਣੀ ਚੜ੍ਹ ਗਿਆ, ਪਾਣੀ ਨੇ ਬੂਟੀ ਬਾਹਰ ਕੱਢ ਕੱਢ ਸੁੱਟਤੀ ਆ। sultanpurlodhi ਦੇ ਮੰਡ ਵਿੱਚ ਪਾਣੀ ਪਾਣੀ ਹੋਇਆ ਪਿਆ। ਉਹ ਦੇਖੋ ਤੁਸੀਂ ਦੂਰ ਤੱਕ ਦੇਖੋ, ਸਭ ਝੋਨੇ ਝਾਨੇ ਡੁੱਬ ਗਏ ਆ, ਪਾਣੀ ਪਾਣੀ ਦਿਖਣ ਡਿਆ, ਚਾਰ ਚਫੇਰੇ ਪਾਣੀ ਪਾਣੀ। ਤੇ ਪਾਣੀ ਪੁਲ ਦੇ ਇੱਕਦਮ ਕੋਲ ਆ ਚੁੱਕਾ ਵੀਰੋ। ਆ ਦੇਖ ਲਓ ਥੰਮੀ, ਆ ਦੇਖ ਲਓ ਇੱਧਰ ਪਾਣੀ ਆ ਚੁੱਕਾ ਪੁਲ ਦੇ ਕੋਲ, ਪੁਲ ਵੀ ਡੁੱਬਣ ਵਾਲਾ ਆ ਤੇ ਪੁਲ ਵਹਿ ਵੀ ਗਿਆ ਪਾਣੀ ਨਾਲ ਵੀਰੋ। ਤੇ sultanpurlodhi ਦੇ ਜਿੰਨੇ ਵੀ ਲੋਕ ਆ ਲਾਗੇ ਲਾਗੇ, ਸਾਰੇ ਵੀਡੀਓ ਸ਼ੇਅਰ ਕਰ ਦਿਓ। ਤੇ ਦੇਖੋ ਦੂਰ ਤੱਕ ਪਾਣੀ ਹੀ ਪਾਣੀ ਨਜ਼ਰ ਆਉਂਦਾ, ਪਾਣੀ ਹੀ ਪਾਣੀ ਦੂਰ ਤੱਕ। ਸਭ ਝੋਨਾ ਝਾਨਾ ਇਹਨੇ ਨੱਪ ਲਿਆ ਆ, ਸਭ ਝੋਨਾ ਝਾਨਾ ਨੱਪਿਆ ਗਿਆ ਵੀਰੋ, ਸਭ ਝੋਨਾ ਝਾਨਾ ਨੱਪਿਆ ਗਿਆ ਆ। ਆ ਵੇਖ ਲਓ ਇੱਧਰ ਵੀ ਪਾਣੀ, ਜਾਂ ਫਿਰ ਬੂਟੀ ਆ ਤੇ ਜਾਂ ਪਾਣੀ ਪਾਣੀ ਹੋਇਆ ਫਿਰਦਾ। ਤੇ ਜੇ ਪਾਣੀ ਹੋਰ ਛੱਡਤਾ ਤਾਂ ਫੇਰ ਕੰਮ ਔਖਾ ਹੋ ਜਾਣਾ। ਇਹਦਾ ਪਿੰਡਾਂ ਦੇ ਪਿੰਡ ਰੁੜ੍ਹ ਸਕਦੇ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਪਾਣੀ ਛੱਡਿਆ ਜਾ ਰਿਹਾ। ਤੇ ਆਹ ਵੇਖ ਲਓ, ਤੇ ਪੁਲ ਡੁੱਬਣ ਵਾਲਾ ਆ। ਤੇ।